ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Veg Cooking ਚੈਨਲ ਦੇ ਵਿੱਚ। ਤੇ ਕਿਵੇਂ ਹੋ ਜੀ ਤੁਸੀਂ ਸਾਰੇ? ਆਪਾਂ ਬਿਲਕੁਲ ਠੀਕ ਹੈ। ਤੇ ਅੱਜ ਆਪਾਂ ਗੁੜ ਵਾਲੇ ਛੋਲੇ ਬਣਾਵਾਂਗੇ ਜੀ। ਤੁਸੀਂ ਸਾਰੇ ਜਣੇ ਸਾਰੀ ਵੀਡੀਓ ਦੇਖਿਓ ਤੇ ਵੀਡੀਓ ਨੂੰ ਲਾਈਕ ਵੀ ਕਰੋ। ਇਹ ਇੰਨੇ ਟੇਸਟੀ ਛੋਲੇ ਬਣਦੇ ਆ, ਤੁਸੀਂ ਜ਼ਰੂਰ ਬਣਾ ਕੇ ਦੇਖਿਓ ਇੱਕ ਵਾਰੀ। ਤੇ ਜਿਵੇਂ ਆਪਣੇ ਬੱਚੇ ਗਰਾਊਂਡ ਗਰੂੰਡ ਜਾਂਦੇ ਆ ਤੇ ਥਕਾਵਟ ਮਹਿਸੂਸ ਬਿਲਕੁਲ ਵੀ ਨਹੀਂ ਹੁੰਦੀ ਜੇ ਤੁਸੀਂ ਇੱਕ ਮੁੱਠੀ ਦੇ ਦਿਓਗੇ ਛੋਲਿਆਂ ਦੀ ਬੱਚਿਆਂ ਨੂੰ। ਤੇ ਆਪਾਂ ਜਿਹੜੇ ਛੋਲੇ ਸੀਗੇ ਉਹਨਾਂ ਨੂੰ ਛੱਟ ਕੇ ਤੇ ਉਹਨਾਂ ਦਾ ਸਾਰਾ ਛਿਲਕਾ ਉਤਾਰ ਕੇ ਆਪਾਂ ਤਿਆਰ ਕਰ ਲਿਆ ਛੋਲੇ। ਤੇ ਵੀਕਨੈਸ ਤਾਂ ਬਿਲਕੁਲ ਹੀ ਨਹੀਂ ਛੱਡਦੇ ਇਹ ਛੋਲੇ, ਜੇ ਤੁਸੀਂ ਰੋਜ਼ ਇੱਕ ਮੁੱਠੀ ਭਰ ਕੇ ਲਾਉਂਗੇ ਤਾਂ ਤੁਹਾਨੂੰ ਖੁਦ ਹੀ ਪਤਾ ਚੱਲੂਗਾ। ਤੇ ਆਪਾਂ ਗੁੜ ਲੈ ਲਿਆ ਜੀ ਤੇ ਆਪਾਂ ਇਹਨਾਂ ਨੂੰ ਪਿਘਲਾਵਾਂਗੇ ਗੁੜ ਨੂੰ। ਤੇ ਇਹਦੇ ਵਿੱਚ ਆਪਾਂ ਦੇਸੀ ਘਿਓ ਪਾਵਾਂਗੇ, ਨਾਲੇ ਤਾਂ ਗੁੜ ਨਾਲ ਨਹੀਂ ਬਾਹਲਾ ਲੱਗਦਾ ਤੇ ਨਾਲੇ ਇਹਦਾ ਫਲੇਵਰ ਆ ਜਿਹੜਾ ਤੁਸੀਂ ਖੁਦ ਮਹਿਸੂਸ ਕਰੋਗੇ ਕਿੰਨੇ ਸਵਾਦ ਬਣਨਗੇ ਇਹ। ਤੇ ਆਪਾਂ ਗੁੜ ਨੂੰ ਤੇ ਘਿਓ ਨੂੰ ਇੱਕ ਉਬਾਲਾ ਦਵਾ ਲਾਂਗੇ ਤੇ ਫਿਰ ਆਪਾਂ ਇਹ ਤੋਂ ਬਾਅਦ ਇਹਦੇ ਵਿੱਚ ਛੋਲੇ ਪਾਵਾਂਗੇ। ਬੱਚੇ ਤਾਂ ਇਹਨੂੰ ਬਹੁਤ ਹੀ ਜ਼ਿਆਦਾ ਪਸੰਦ ਕਰਨਗੇ ਜੀ, ਤੁਸੀਂ ਇੱਕ ਵਾਰੀ ਜ਼ਰੂਰ ਬਣਾ ਕੇ ਦੇਖਿਓ ਕਿਉਂਕਿ ਟੇਸਟੀ ਬਾਹਲੇ ਬਣਦੇ ਆ। ਤੇ ਆਪਣੇ ਗੁੜ ਨੂੰ ਆ ਗਿਆ ਉਬਾਲਾ। ਹੁਣ ਆਪਾਂ ਜਿਹੜੇ ਛੋਲੇ ਸੀਗੇ ਉਹ ਵਿੱਚ ਪਾ ਦਿਆਂਗੇ ਜੀ ਤੇ ਇਹਨਾਂ ਨੂੰ ਨਾ ਦਬਾ ਦਬ ਮਿਲਾ ਲਾਂਗੇ ਆਪਾਂ, ਨਹੀਂ ਤਾਂ ਗੁੜ ਨੇ ਚਿਪਕ ਜਾਣਾ ਹੈ। ਤੇ ਆਪਾਂ ਗੈਸ ਹੁਣ ਬੰਦ ਕਰਤਾ ਸੀਗਾ। ਕੇਰਾਂ ਤਾਂ ਇਹ ਐਵੇਂ ਹੀ ਰਹਿਣਗੇ, ਪਰ ਜਦੋਂ ਇਹ ਠੰਡੇ ਹੋਣਗੇ ਖੁਦ ਬਖੁਦ ਹੀ ਅਲੱਗ-ਅਲੱਗ ਹੋ ਜਾਣਗੇ, ਤਾਂ ਘਬਰਾਉਣ ਦੀ ਲੋੜ ਨਹੀਂ। ਤੇ ਤੁਸੀਂ ਇਹਨੂੰ ਜਿੰਨਾ ਚਿਰ ਮਰਜ਼ੀ ਸਟੋਰ ਕਰਕੇ ਰੱਖ ਸਕਦੇ ਆ ਡੱਬੇ 'ਚ ਪਾ ਕੇ। ਬਹੁਤ ਹੀ ਹੈਲਦੀ recipe ਹੈ ਜੀ ਇਹ, ਸਾਰੇ ਜਾਣੇ ਜ਼ਰੂਰ ਟਰਾਈ ਕਰਿਓ ਤੇ ਵੀਡੀਓ ਦੇਖਣ ਲਈ ਧੰਨਵਾਦ ਜੀ।